ਸਕਦੇ ਹੋ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ, ਪਾਣੀ ਲਗਾਤਾਰ ਵੱਧ ਚੁੱਕਿਆ ਹੈ। ਤਾਂ ਹਾਲਾਤ ਇਸ ਕਦਰ ਹੋ ਚੁੱਕਿਆ ਕਿ ਸਾਹਮਣੇ ਤੁਸੀਂ ਪਾਪੂਲਰ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਚੁੱਕਿਆ ਹੈ। ਜੇਕਰ ਮੈਂ ਥਾਂ ਦੀ ਗੱਲ ਕਰਾਂ, ਜਗ੍ਹਾ ਦੀ ਥਾਂ ਕਰਾਂ, ਤਾਂ ਜੋ mehatpur ਤੋਂ jagraon ਮਾਰਗ ਜਾਂਦਾ ਹੈ, ਉਸ ਤੋਂ ਚੜ੍ਹਦੇ ਵਾਲੇ ਪਾਸੇ ਤਕਰੀਬਨ ਤਿੰਨ ਸੌ ਮੀਟਰ ਚੜ੍ਹਦੇ ਵਾਲੇ ਪਾਸੇ ਦੀ ਤਸਵੀਰ ਹੈ। ਤਾਂ ਲੋਹੀਆਂ ਏਰੀਏ ਨੂੰ ਵਾਰ-ਵਾਰ ਮੈਂ ਆਪਾਂ ਅਪੀਲ ਕਰ ਰਹੇ ਹਾਂ, ਜੋ ਨੀਵੇਂ ਇਲਾਕੇ ਨੇ ਉਹ ਆਪਣਾ ਸਮਾਨ ਚੱਕ ਲੈਣ, ਉਹ ਕਿਸੇ ਉੱਚੀਆਂ ਥਾਵਾਂ ਤੇ, ਆਪਣੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ। ਤਾਂ ਜਿੱਧਰ ਤੁਸੀਂ ਨਜ਼ਰ ਮਾਰੋਗੇ ਛੱਲਾਂ ਹੀ ਛੱਲਾਂ ਨਜ਼ਰ ਆਉਣਗੀਆਂ। ਤੇ ਦਰਿਆ ਸਤਲੁਜ ਦੀ ਲਾਈਵ ਅਪਡੇਟ, ਲਗਾਤਾਰ ਪਾਣੀ ਦਰਿਆ ਸਤਲੁਜ ਦਾ ਵੱਧ ਰਿਹਾ। ਤਾਂ ਵੱਡੀ ਅਪਡੇਟ ਪਲ ਪਲ ਦੀ ਅਪਡੇਟ ਦੇ ਰਹੇ ਹਾਂ, ਕਿਉਂ ਇੱਥੇ ਜਦੋਂ ਪਾਣੀ ਵੱਧਦਾ ਤਾਂ ਫਿਰ ਅੱਗੇ ਲੋਹੀਆਂ, ਫਿਰੋਜ਼ਪੁਰ ਸਾਰੇ ਕਿਤੇ ਪਾਣੀ ਵੱਧ ਜਾਂਦਾ। ਤਾਂ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਜੋ ਨੀਵੇਂ ਇਲਾਕੇ ਨੇ ਉਹਨਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ, ਜੋ ਉੱਚੇ ਇਲਾਕੇ ਸੀ ਉਹਨਾਂ ਦੇ ਵਿੱਚ ਵੀ ਪਾਣੀ ਭਰ ਚੁੱਕਿਆ ਹੈ। ਹਰ ਇੱਕ ਥਾਂ ਤੇ ਪਾਣੀ ਪਾਣੀ ਹੋ ਚੁੱਕਿਆ। ਦਰਿਆਵਾਂ ਦੇ ਅੰਦਰ ਜਿਹੜੇ ਨੋਚਾਂ ਬਣੇ ਸੀ ਕਰੇਟ, ਉਹ ਥੱਲੇ ਬੈਠਣੇ ਸ਼ੁਰੂ ਹੋ ਚੁੱਕੇ ਆ। ਇਹ ਤਸਵੀਰ ਦੇਖ ਸਕਦੇ ਹੋ, ਇਹ ਥੱਲੇ ਬੈਠਣੇ ਸ਼ੁਰੂ ਹੋ ਚੁੱਕੀਆਂ। ਤਾਂ ਵੱਡੀ ਆਪਣੇ ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ, ਰਫ਼ਤਾਰ ਫੜ ਲਿਆ ਪਾਣੀ ਨੇ। ਇਹ ਹਾਲਾਤ ਬਣ ਚੁੱਕੇ ਆ, ਇਹ ਹਾਲਾਤ ਬਣ ਚੁੱਕੇ ਆ। ਪਾਣੀ ਇੱਧਰ ਵੀ ਦੇਖ ਸਕਦੇ ਹੋ, ਇਹ ਪਾਣੀ ਝੋਨੇ 'ਚ ਸ਼ੁਰੂ ਹੋ ਚੁੱਕਿਆ। ਅੱਗੇ ਦੇਖ ਸਕਦੇ ਹੋ, ਇੱਥੇ ਕੁਝ ਮਿੰਟ ਪਹਿਲਾਂ ਪਾਣੀ ਨਹੀਂ ਸੀ, ਪਰ ਹੁਣ ਪਾਣੀ ਪਾਣੀ ਹੋ ਚੁੱਕਿਆ। ਸਿੱਧਾ ਅੱਗੇ ਨਜ਼ਰ ਮਾਰੋਗੇ ਤਾਂ ਝੋਨਿਆਂ ਦੇ ਵਿੱਚ ਪੂਰਾ ਪਾਣੀ ਹੀ ਪਾਣੀ ਹੋ ਚੁੱਕਿਆ। ਪਾਣੀ ਦੀਆਂ ਛੱਲਾਂ ਲਗਾਤਾਰ ਵੱਧ ਰਹੀਆਂ ਨੇ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ, ਵੱਡੀ ਅਪਡੇਟ, ਨਿਊ ਅਪਡੇਟ ਦੇਣ ਕੇ ਲਈ। ਹਾਂਜੀ, thank you brother ਵੀ ਜੀ, ਤੁਹਾਡਾ ਵੀ ਧੰਨਵਾਦ। ਜਲੰਧਰ ਤੋਂ ਫਿਰ ਬਹੁਤ ਆ ਆ ਗਿਆ। ਹਾਂ ਵੀਰ ਜੀ, ਪਾਣੀ ਬਹੁਤ ਜ਼ਿਆਦਾ ਆ ਗਿਆ, ਬਹੁਤ ਜ਼ਿਆਦਾ ਪਾਣੀ, ਤਾਂ ਤਾਂ ਹੀ ਅਸੀਂ ਅਪਡੇਟ ਦੇ ਰਹੇ ਹਾਂ। ਹੁਣ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਗਰੁੱਪਾਂ ਦੇ ਵਿੱਚ, ਜਿੰਨੇ ਵੀ ਤੁਹਾਡੇ ਸੋਰਸ ਨੇ, ਜਿੱਥੇ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਫੇਸਬੁੱਕ, WhatsApp, ਜਿੱਥੇ ਵੀ ਤੁਹਾਡੇ ਸੋਰਸ ਹੈ, ਕਿੱਥੇ ਤੁਹਾਡਾ ਦਿਲ ਕਰਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਾਣਕਾਰੀ ਅੱਗੇ ਤੋਂ ਅੱਗੇ ਪਹੁੰਚ ਸਕੇ। ਤਾਂ ਵੱਡੀ ਅਪਡੇਟ ਪੰਦਰਾਂ ਪੰਦਰਾਂ ਮਿੰਟਾਂ ਬਾਅਦ ਅਪਡੇਟ ਦੇ ਰਹੇ ਹਾਂ, ਲਗਾਤਾਰ ਅਪਡੇਟ ਪੰਦਰਾਂ ਪੰਦਰਾਂ ਮਿੰਟਾਂ ਬਾਅਦ ਅਪਡੇਟ, ਤੇ ਪਾਣੀ ਵੀ ਪੰਦਰਾਂ ਪੰਦਰਾਂ ਮਿੰਟਾਂ ਬਾਅਦ ਵੱਧ ਰਿਹਾ। ਤਾਂ ਇਸ ਟਾਈਮ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਲਗਾਤਾਰ ਪਾਣੀ ਵੱਧ ਰਿਹਾ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਇੱਧਰ ਝੋਨਾ ਤੁਸੀਂ ਦੇਖ ਸਕਦੇ ਹੋ, ਹੁਣੇ ਤਕਰੀਬਨ ਝੋਨਾ ਥੋੜ੍ਹਾ ਜਿਹਾ ਘੱਟ ਪਾਣੀ ਸੀ ਤੇ ਹੁਣ ਪੂਰਾ ਪਾਣੀ ਵੱਧ ਚੁੱਕਿਆ। ਇਹ ਤਸਵੀਰ ਹੈ ਲਗਾਤਾਰ ਦੁਖੀ ਕਰਨ ਵਾਲੀ ਤਸਵੀਰ, ਦਿਲ ਨੂੰ ਦਹਿਲਾਉਣ ਵਾਲੀ ਤਸਵੀਰ ਹੈ। ਵੱਡੀ ਤਸਵੀਰ ਅਪਡੇਟ ਸਾਹਮਣੇ ਅੱਗੇ ਬੰਨ ਹੈ, ਕੁਛ ਟਾਈਮ ਬਾਅਦ ਦਰਿਆ ਦਾ ਪਾਣੀ ਉਹ ਬੰਨ ਉਹ ਬੰਨ ਨੂੰ ਅੱਗੇ ਲੱਗ ਚੁੱਕਿਆ ਹੈ। ਤਾਂ ਫਿਰ ਜੇਕਰ ਹੋਰ ਪਾਣੀ ਜ਼ਿਆਦਾ ਵੱਧ ਜਾਂਦਾ ਤਾਂ ਬੰਨ ਨੂੰ ਉੱਥੇ ਕਾਫੀ ਜ਼ਿਆਦਾ ਵੱਡਾ ਖਤਰਾ ਹੈ। ਇੱਕ ਹੋਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਾਹਮਣੇ ਤੁਸੀਂ ਨੋਚ ਦੇਖ ਸਕਦੇ ਹੋ, ਇਹ ਜੋ ਨੋਚ ਬਣੀ ਹੋਈ ਹੈ ਇੱਥੇ, ਇਸ ਵਿੱਚ ਹੁਣ ਦਰਖਤ ਡਿੱਗਣੇ ਸ਼ੁਰੂ ਹੋ ਚੁੱਕੇ ਆ, ਇਸ ਨੂੰ ਵੀ ਢਾਹ ਲੱਗ ਚੁੱਕੀ ਹੈ।
ਆਹ ਦੇਖੋ ਭਰਾਵਾ,
ਉਸ ਨੂੰ ਵੀ ਢਾਹ ਲੱਗ ਚੁੱਕੀ ਹੈ। ਤਾਂ ਵੱਡੀ ਤਸਵੀਰ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਦਿਲ ਨੂੰ ਦੁਖੀ ਕਰਨ ਵਾਲੀ ਤਸਵੀਰ, ਲਗਾਤਾਰ ਤਸਵੀਰ ਦਿਖਾ ਰਿਹਾ। ਤਾਂ ਪਾਣੀ ਦੇਖ ਸਕਦੇ ਹੋ, ਇਹ ਛੱਲਾਂ ਦੇ ਰੂਪ ਦੇ ਵਿੱਚ ਪਾਣੀ ਹੈ, ਇਹ ਛੱਲਾਂ ਦੇ ਰੂਪ 'ਚ ਪਾਣੀ। ਵੱਡੀ ਅਪਡੇਟ ਸਾਹਮਣੇ ਅੱਗੇ ਤੱਕ ਤੁਸੀਂ ਝੋਨਾ ਦੇਖ ਸਕਦੇ ਹੋ, ਸਾਰਾ ਡੁੱਬ ਚੁੱਕਿਆ ਹੈ ਦਰਿਆ ਦੇ ਵਿੱਚ। ਤਕਰੀਬਨ ਫੁੱਟ ਫੁੱਟ ਦੀ ਵੱਡੀਆਂ ਛੱਲਾਂ ਆਉਂਦੀਆਂ ਨੇ, ਵੱਡੀਆਂ ਛੱਲਾਂ। ਤਾਂ ਹੁਣ ਤੁਸੀਂ ਸੁਚੇਤ ਹੋ ਜਾਓ, ਲੋਹੀਆਂ ਏਰੀਏ ਤੋਂ ਵਾਰ-ਵਾਰ ਮੈਂ ਕਹਿ ਰਿਹਾ ਕਿ ਸੁਚੇਤ ਹੋ ਜਾਓ, ਉੱਚੀਆਂ ਥਾਵਾਂ ਤੇ ਚੱਲ ਜਾਓ, ਸੁਰੱਖਿਅਤ ਥਾਵਾਂ ਤੇ ਚੱਲ ਜਾਓ। ਕਿੱਥੇ ਤੁਹਾਡੇ ਤੁਹਾਨੂੰ ਸੁਰੱਖਿਅਤ ਸਮਝਦੇ ਹੋ ਆਪਣੇ ਆਪ ਨੂੰ, ਉੱਥੇ ਤੁਸੀਂ ਚੱਲ ਜਾਓ। ਵੀਡੀਓ ਨੂੰ ਸ਼ੇਅਰ ਕਰ ਦਿਓ। ਦਰਿਆ ਸਤਲੁਜ ਦਾ ਪਾਣੀ ਇੱਕ ਵਾਰ ਤੋਂ ਫੇਰ ਵੱਧ ਚੁੱਕਿਆ। ਤਾਂ ਮੈਂ ਆਪਣੀ ਪੁਰਾਣੀ ਅਪਡੇਟ ਦੱਸ ਦੇਵਾਂ, ਕਦੋਂ ਕੱਲ੍ਹ ਅਪਡੇਟ ਦਿੱਤੀ ਸੀ ਵੀ ਕਿ ਪਾਣੀ ਅੱਠ ਵਜੇ ਕੱਲ੍ਹ ਘਟਿਆ ਸੀ, ਤਾਂ ਉਸ ਤੋਂ ਬਾਅਦ ਮੈਂ ਫਿਰ ਵੱਡੀ ਅਪਡੇਟ ਦਿੱਤੀ ਸੀ ਕਿ ਗਿਆਰਾਂ ਵਜੇ ਪਾਣੀ ਵਧੇਗਾ। ਤਾਂ ਪਰ ਉਹੀ ਗੱਲ ਹੋਈ ਕਿ ਗਿਆਰਾਂ ਵਜੇ ਪਾਣੀ ਵਧਣਾ ਸ਼ੁਰੂ ਹੋ ਗਿਆ। ਫਿਰ ਸਵੇਰੇ ਪੰਜ ਵੱਜ ਕੇ ਚਾਲੀ ਮਿੰਟ ਤੇ ਅਪਡੇਟ ਦਿੱਤੀ ਸੀ, ਸਵੇਰੇ ਪੰਜ ਵੱਜ ਕੇ ਚਾਲੀ ਮਿੰਟ ਤੇ ਉਦੋਂ ਅਪਡੇਟ ਦਿੱਤੀ ਸੀ ਕਿ ਪਾਣੀ ਦਰਿਆ ਸਤਲੁਜ ਦਾ ਥੋੜ੍ਹਾ ਵੱਧ ਰਿਹਾ। ਤਾਂ ਫਿਰ ਉਹ ਤੋਂ ਬਾਅਦ ਦਸ ਵਜੇ ਅਪਡੇਟ ਅਪਡੇਟ ਦਿੱਤੀ ਕਿ ਪਾਣੀ ਹੋਰ ਵੱਧ ਗਿਆ। ਫਿਰ ਉਸ ਤੋਂ ਬਾਅਦ ਇੱਕ ਵਜੇ ਅਪਡੇਟ ਦਿੱਤੀ, ਫਿਰ ਲਗਾਤਾਰ ਅਪਡੇਟ ਦਿੱਤੀ ਔਰ ਲਗਾਤਾਰ ਪਾਣੀ ਵੱਧ ਰਿਹਾ। ਜਿਵੇਂ ਹੀ ਕੋਈ ਨਵੀਂ ਅਪਡੇਟ ਆਉਂਦੀ ਹੈ, ਮੈਂ ਉਹ ਵੀ ਲੈ ਕੇ ਹਾਜ਼ਰ ਹੋਵਾਂਗਾ। ਤੇ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਾਂ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿੰਨੇ ਵੀ ਤੁਹਾਡੇ ਸੋਰਸ ਹੈ, ਕਿੱਥੇ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਫੇਸਬੁੱਕ, WhatsApp, ਜਿੱਥੇ ਵੀ ਤੁਸੀਂ ਕਰ ਸਕਦੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਬ੍ਰੇਕਿੰਗ ਨਿਊਜ਼, ਵੱਡੀ ਖਬਰ N N R news ਦੇ ਸਭ ਤੋਂ ਪਹਿਲਾਂ ਸਹੀ ਤੇ ਸਟੀਕ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਫੇਸਬੁੱਕ ਤੇ ਤੁਸੀਂ ਸਾਨੂੰ ਦੇਖ ਰਹੇ ਹੋ ਤਾਂ ਉੱਥੇ ਵੀ ਫੋਲੋ ਜ਼ਰੂਰ ਕਰ ਲਿਓ। ਫੇਸਬੁੱਕ ਤੇ ਦੋ ਚੈਨਲ ਹੈ, ਇੱਕ ਨਿਊਜ਼ ਰਿਪੋਰਟ ਰੋਜ਼ਾਨਾ ਔਰ ਦੂਸਰਾ ਲੋਕ ਆਵਾਜ਼ ਨਿਊਜ਼ ਵੀਕਲੀ, ਦੋਨਾਂ ਤੇ ਫੋਲੋ ਜ਼ਰੂਰ ਕਰ ਲਿਓ। ਪਰ ਇਸ ਟਾਈਮ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਲਗਾਤਾਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੱਡੀ ਅਪਡੇਟ ਹੈ, ਛੋਟੀ ਅਪਡੇਟ ਨਹੀਂ, ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਵੱਡੀ ਅਪਡੇਟ। ਇਸ ਟਾਈਮ ਤੁਸੀਂ ਦੋ ਸੌ ਸੱਤਰ ਨਾਲ ਜੁੜੇ ਹੋ ਤਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹਜ਼ਾਰਾਂ ਤੱਕ ਲੋਕ ਆਪਾਂ ਜੋੜਨੇ ਆ, ਹਜ਼ਾਰਾਂ ਤੱਕ ਪਹੁੰਚਾਉਣੀ ਹੈ। ਤਾਂ ਵੱਡੀ ਅਪਡੇਟ, ਵੱਡੀ ਖਬਰ, ਵੱਡੀ ਅਪਡੇਟ, ਲਾਈਵ ਸਿੱਧੀਆਂ ਅਪਡੇਟ ਤੁਹਾਡੇ ਨਾਲ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਵੱਡੀ ਖਬਰ, ਬ੍ਰੇਕਿੰਗ ਨਿਊਜ਼ ਕਹਿ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਸਿੱਧੀਆਂ ਤਸਵੀਰਾਂ, ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਵੱਡੀ ਬ੍ਰੇਕਿੰਗ ਨਿਊਜ਼, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਇੱਧਰ ਤਸਵੀਰਾਂ ਦੇਖਦੇ ਰਹੋ, ਪਾਣੀ ਦੇ ਜਿੱਦਾਂ ਛੱਲਾਂ ਆਉਂਦੀਆਂ ਲਗਾਤਾਰ ਦੇਖਦੇ ਰਹੋ ਤੁਸੀਂ। ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣੀਆਂ ਲਾਜ਼ਮੀ ਹੈ।
ਸਮਝਿਆ ਕਰੋ ਵੀ ਪਾਣੀ ਡਾਊਨ ਹੋਇਆ ਕਿ ਵਧਿਆ। ਇਹ ਜਿਹੜਾ ਕਿ ਆਪਾਂ ਬੈਠੇ ਘਰ ਆਏ, ਉੱਥੇ ਆਪਾਂ ਕਹਿ ਦਿੰਦੇ ਆ ਵੀ ਪਾਣੀ ਜਿਹੜਾ ਨਾ ਜੀ ਡਾਊਨ ਹੋ ਗਿਆ। ਤੇ ਆਪਾਂ ਪੁੱਛਦੇ ਆ ਸਾਡਾ ਵੀਰ ਭਰਾ ਹਰਦੀਪ ਰਿਪੋਰਟਰ, ਪਾਣੀ ਕਿੰਨਾ ਘਟਿਆ ਵੀਰ ਘੱਟ ਵੱਧ ਪਾਣੀ ਬਣੀ ਪਲੇਟ ਤੋਂ ਵੱਡੀ ਚਾਰ ਪੈ ਕੇ ਪ੍ਰੋਪਰ ਪਾਣੀ ਕੱਢ ਕੇ ਲਿਆਉਂਦੇ ਸੀ। ਚਾਰ ਕੱਢ ਕੇ ਲਿਆਉਣਾ ਪਊਗਾ ਪੰਜਾਬ ਵਿੱਚ ਬਾਅਦ ਵਿੱਚ ਪੰਜਾਬ ਦੇ ਵਿੱਚ ਕੋਈ ਕਰਨਾ ਕਿ ਜੋ ਬਰਸਾਤ ਤੋਂ ਸਾਲ ਤਾਂ ਉਹਨਾਂ ਸਾਲ ਤੱਕ ਪਾਣੀ ਕਿੰਨਾ ਹੁੰਦਾ ਹੈ। ਸਤਲੁਜ ਦੀ ਅਪਡੇਟ ਜੋ ਕਿ ਸਭ ਤੋਂ ਪਹਿਲਾਂ ਪੰਜ ਵੱਜ ਕੇ ਚਾਲੀ ਮਿੰਟ ਤੇ ਉਹਦੇ ਪਾਣੀ ਦਾ ਉਸ ਰਾਤ ਅੱਠ ਵਜੇ ਤੱਕ
ਆ ਕਿਵੇਂ?
ਚਾਰ ਬਲਾਕ
ਉਹ ਫੁੱਟਬਾਲ ਆਈ। ਉਹ ਲਵੇ ਨਹੀਂ ਫਿਰ ਉਹਨਾਂ ਨੇ।
ਭੈਣ ਦੀ।
ਨਹੀਂ ਨਹੀਂ
ਇਧਰੋਂ ਆਈ।
ਯਕਦਮ ਉੱਪਰ ਹੈ, ਯਕਦਮ ਫਿਰ ਡਾਊਨ ਸਥਿਤੀ ਉੱਥੇ ਦੇ ਹਾਲਾਤ ਐਸੇ ਬਣੇ ਹੋਏ ਨੇ। ਗ੍ਰੇਟ ਦੇ ਵਿੱਚ ਗ੍ਰੇਟ।
ਪਾਣੀ ਛਾਲੇ ਨਾਲ ਹੋ ਗਿਆ ਇਹ।
ਤਾਂ ਬ੍ਰੇਕਿੰਗ ਨਿਊਜ਼ ਤੁਹਾਨੂੰ ਦੱਸ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਜਿੰਨੇ ਵੀ ਦਰਸ਼ਕ ਨਾਲ ਜੁੜੇ ਹੋ, ਚਲਦੇ ਚਲਦੇ ਨੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਾਲਾਤ ਇਹ ਬਣ ਚੁੱਕੇ ਨੇ। ਇੱਕ ਮੈਂ ਹੋਰ ਜਾਣਕਾਰੀ ਦੇ ਦੇਵਾਂ ਕਿ ਦਰਿਆ ਦੇ ਵਿੱਚ ਸੱਪ ਬਹੁਤ ਆ ਰਹੇ ਨੇ, ਸੱਪ ਬਹੁਤ ਜ਼ਿਆਦਾ ਹੈ। ਜਦੋਂ ਵੀ ਕਿਤੇ ਕੋਈ ਖਬਰ ਕਰਨ ਤੁਸੀਂ ਜੇ ਪੱਤਰਕਾਰ ਦੇਖ ਰਿਹਾ ਤਾਂ ਪੱਤਰ ਖਬਰ ਕਰਨ ਜਾਓ ਜਾਂ ਫਿਰ ਤੁਸੀਂ ਹੋਰ ਕੰਮ ਜਾਓ ਤਾਂ ਬਚ ਕੇ ਰਹੋ, ਸੱਪ ਬਹੁਤ ਆ ਦਰਿਆ ਦੇ ਵਿੱਚ। ਹਾਂਜੀ ਵੀਰ ਜੀ, ਲੋਕੇਸ਼ਨ ਮੈਂ ਤੁਹਾਨੂੰ ਦੱਸ ਰਿਹਾ ਕਿ ਜਦੋਂ mehatpur ਤੋਂ jagraon ਰੋਡ ਜਾਈਏ, jagraon ਮਾਰਗ ਹੈ, ਤਾਂ ਫਿਰ ਉੱਥੋਂ ਚੜ੍ਹਦੇ ਵਾਲੇ ਪਾਸੇ ਤਕਰੀਬਨ ਤਿੰਨ ਸੌ ਮੀਟਰ ਦੂਰੀ ਤੇ ਅਸੀਂ ਖੜ੍ਹੇ ਹਾਂ, ਜਿੱਥੇ ਕਿ ਦਰਿਆ ਸਤਲੁਜ ਨੇ ਕਹਿਰ ਮਚਾਇਆ ਹੋਇਆ। ਤਾਂ ਇਹ ਤਸਵੀਰਾਂ ਨੇ ਲਗਾਤਾਰ ਅਪਡੇਟ ਤੁਹਾਡੇ ਨਾਲ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਜਿੱਦਾਂ ਕਿ ਮੈਂ ਵਾਰ-ਵਾਰ ਕਹਿ ਰਿਹਾ ਕਿ ਜਿੱਥੇ ਬੰਨ ਕਮਜ਼ੋਰ ਹੈ, ਆਪਣਾ ਸਮਾਨ ਚੱਕ ਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਓ, ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਆਪ ਜਿੰਨਾ ਵੀ ਬਣਿਆ ਸੀ ਜਾਲ, ਉਹ ਉੱਪਰ ਰਹਿ ਗਿਆ ਤੇ ਪੱਥਰ ਥੱਲੇ ਧੱਸਣੇ ਸ਼ੁਰੂ ਹੋ ਗਿਆ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਇੱਧਰ ਤਸਵੀਰ ਦਿਖਾ ਦੇਣਾ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਝੋਨੇ ਦੇ ਵਿੱਚ ਪਾਣੀ ਭਰ ਚੁੱਕਿਆ ਤੇ ਉੱਪਰੋਂ ਬਾਰਿਸ਼ ਦਾ ਮੌਸਮ ਫੇਰ ਹੋ ਚੁੱਕਿਆ, ਬਾਰਿਸ਼ ਲਗਾਤਾਰ ਪੈ ਰਹੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਵਕਤ ਦੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਵੱਡੀਆਂ ਤਸਵੀਰਾਂ N N R news ਦੇ YouTube channel ਤੇ ਤੁਸੀਂ ਦੇਖ ਰਹੇ ਹੋ। ਜੇਕਰ Facebook ਦੇ ਨਾਲ ਜੁੜੇ ਹੋ ਤਾਂ ਸਾਨੂੰ ਫੋਲੋ ਜ਼ਰੂਰ ਕਰ ਲਿਓ। ਵੱਡੀ ਅਪਡੇਟ, ਵੱਡੀ ਤਸਵੀਰ, ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਵੱਡੀ ਅਪਡੇਟ ਹੈ, ਤਕਰੀਬਨ ਦੋ ਸੌ ਪੱਚੀ ਨਾਲ ਜੁੜੇ ਹੋ ਤਾਂ ਹਜ਼ਾਰਾਂ ਵਿੱਚ ਹੋਣੀ ਚਾਹੀਦੀ ਹੈ, ਅੱਗੇ ਤੱਕ ਜਾਣਕਾਰੀ ਸਹੀ ਤਸਦੀਕ ਪਹੁੰਚ ਸਕੇ। ਤਾਂ ਵੱਡੀ ਖਬਰ ਹੈ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਬਹੁਤ ਜ਼ਿਆਦਾ, ਤਿੰਨ ਸੌ ਪਝੱਤਰ ਹੋ ਚੁੱਕੇ ਹੋ। ਤਿੰਨ ਸੌ ਪਝੱਤਰ ਵੀ ਸਾਰੇ ਸ਼ੇਅਰ ਪੰਜਾਂ ਪੰਜਾਂ ਗਰੁੱਪਾਂ ਦੇ ਵਿੱਚ ਕਰ ਦਿਓ, ਬੇਨਤੀ ਹੈ ਮੇਰੀ। ਲਗਾਤਾਰ ਅਸੀਂ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਫਿਰ ਲਾਈਵ ਅਪਡੇਟ, ਸਿੱਧੀਆਂ ਖਬਰਾਂ ਲਾਈਵ ਦੇਖ ਰਹੇ ਹਾਂ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਪਾਣੀ ਦਾ ਜਲ ਪੱਧਰ ਕਿਸ ਤਰ੍ਹਾਂ ਲਗਾਤਾਰ ਸਿੱਧੀਆਂ ਤਸਵੀਰਾਂ ਲਾਈਵ। ਬਹੁਤ ਸਾਰੇ ਪੱਥਰ ਦਰਿਆ ਦੇ ਵਿੱਚ ਡਿੱਗ ਚੁੱਕਿਆ ਹੈ, ਤਾਂ ਨੋਚ ਇਕੱਲੀ ਬਚੀ ਹੈ। ਤਸਵੀਰਾਂ ਸਿੱਧੀਆਂ ਲਾਈਵ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਬਹੁਤ ਸਾਰੇ ਇਹ ਤੋਂ ਜਾਣਕਾਰੀ ਜੋ ਅੱਗੇ ਤੱਕ ਕੰਮ ਆਉਣੀ ਹੈ। ਤਾਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਘਟਿਆ ਨਹੀਂ, ਲਗਾਤਾਰ ਦਰਿਆ ਸਤਲੁਜ ਦਾ ਜਲ ਪੱਧਰ।
ਹੁਣ ਜਿਹੜਾ ਤੁਹਾਨੂੰ ਮੈਂ ਦਿਖਾਣਾ ਹੈ ਉਹਨੂੰ ਉਹਨੂੰ
ਤਾਂ ਇੱਧਰ ਤਸਵੀਰ ਤੁਸੀਂ ਦੇਖ ਸਕਦੇ ਹੋ, ਆਹ ਵਾਲੀ ਹਾਲਾਤ ਬਣ ਚੁੱਕਿਆ ਇੱਧਰ।
ਠੀਕ ਹੈ, ਉਹਨੂੰ
ਲਗਾਤਾਰ ਤਸਵੀਰਾਂ, ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਲਾਈਵ।
ਆ ਇਹ ਤੋਂ ਵੀ ਆਹ ਹਾਲਾਤ ਨੇ।
ਤਾਂ ਸਿੱਧੀਆਂ ਤਸਵੀਰਾਂ ਲਾਈਵ, ਲਾਈਵ ਤਸਵੀਰਾਂ, ਤਾਂ ਸਿੱਧੀਆਂ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਤਾਂ ਪਾਣੀ ਅੱਗੇ ਵਧਣਾ ਸ਼ੁਰੂ ਹੋ ਚੁੱਕਿਆ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ ਲਾਈਵ ਅਪਡੇਟ, ਸਿੱਧੀਆਂ ਲਾਈਵ ਤਸਵੀਰਾਂ। ਲਗਾਤਾਰ ਪਾਣੀ ਦਰਿਆ ਸਤਲੁਜ ਦਾ ਵੱਧ ਰਿਹਾ ਤੇ ਕੁਛ ਨਹੀਂ, ਬਹੁਤ ਜ਼ਿਆਦਾ ਪਾਣੀ ਦੇ ਵਹਾਅ ਦੇ ਵਿੱਚ ਨੋਚ ਵੀ ਵਹਿਣੀ ਸ਼ੁਰੂ ਹੋ ਚੁੱਕੀ ਹੈ, ਕਾਫੀ ਜ਼ਿਆਦਾ ਇਹ ਵਹਿ ਚੁੱਕੀ ਹੈ, ਹਾਲਾਤ ਮਾੜੇ ਹੋ ਚੁੱਕੇ ਹੈ। ਤਾਂ ਲਗਾਤਾਰ ਲਾਈਵ ਅਪਡੇਟ ਇਸ ਤਰ੍ਹਾਂ ਦਾ ਪਹੁੰਚਾਉਂਦੇ ਰਹਾਂਗੇ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੁੰਦਾ, ਦੇਖਦੇ ਰਹੋ N N R news.